ਮੰਮੀ ਜੀ, ਪੇਕਿਆਂ ਦੇ ਘਰ ਨਾ ਕੁੜੀਆਂ ਇਦਾਂ ਹੀ ਰਹਿੰਦੀਆਂ ਹੁੰਦੀਆਂ ਵਾ, ਕੰਮ ਨਾਲ ਹੀ ਵਾਸਤਾ ਹੁੰਦਾ ਵਾ ਬਸ। ਅਸੀਂ ਵੀ ਤੇ ਪਹਿਲਾਂ ਇਦਾਂ ਹੀ ਕਰਦੇ ਰਹੇ ਆ, ਕਿੰਨਾ ਕੰਮ ਕਰਦੇ ਰਹੇ ਆ, ਡੰਗਰਾਂ ਦਾ ਵੀ ਕਰਦੇ ਰਹੇ, ਘਰ ਦਾ ਵੀ ਕਰਦੇ ਰਹੇ ਆ, ਬਾਹਰ ਪੈਲੀਆਂ 'ਚ ਵੀ ਕਰਦੇ ਰਹੇ ਆ। ਤੇ ਕੋਈ ਗੱਲ ਨਹੀਂ, ਜਦੋਂ ਵਿਆਹ ਹੋ ਜੇ ਨਾ ਤੇ ਸਭ ਕੁਝ ਸਹੀ ਹੋ ਜਾਂਦਾ ਹੁੰਦਾ ਵਾ। ਮੈਨੂੰ ਤੇ ਉਹ ਕੁੜੀ ਨਾ ਵਧੀਆ ਲੱਗਦੀ ਆ, ਨਾਲੇ ਕੰਮਕਾਰ ਵੀ ਵਾਹਵਾ ਕਰਦੀ ਆ।
ਵੇਖ ਲਾ, ਤੇਰੀ ਮਰਜ਼ੀ ਹੈ, ਪਰ ਮੈਨੂੰ ਤੇ ਵੇਖਣ ਚ ਚੰਗੀ ਨੀ ਲੱਗਦੀ, ਮੈਨੂੰ ਤੇ ਝੱਲੀ ਜੀ ਲੱਗਦੀ ਆ।
ਗੱਲ ਨਹੀਂ, ਰਲ ਮਿਲ ਕੇ ਰਹਿਣਗੀਆਂ, ਪਰ ਇਹ ਵੀ ਚਲੋ ਵੀਰੇ ਦੇ ਦਾ ਫੋਨ ਆਏਗਾ ਨਾ ਤੇ ਸ਼ਾਮਾਂ ਨੂੰ ਮੈਂ ਗੱਲ ਕਰਾਂਗੀ, ਫੇਰ ਤੁਹਾਨੂੰ ਮੈਂ ਫੋਨ ਕਰਕੇ ਤੇ ਦੱਸਾਂਗੀ।
ਕੋਈ ਗੱਲ ਨਹੀਂ, ਤੁਸੀਂ ਕਰੋ ਸਲਾਹ, ਅਸੀਂ ਏਡੀ ਕਾਹਲੀ ਨਹੀਂ ਕਰਨ ਦੇ ਹੈਗੇ।
ਆਹੋ। ਆਹੋ, ਵੀ ਚਲੋ ਇਹ ਵੀ ਰਿਸ਼ਤੇਦਾਰੀ 'ਚ ਰਿਸ਼ਤਾ ਹੋ ਜੇ ਤੇ ਵਧੀਆ। ਹਾਏ ਮੈਂ ਮਰ ਜਾਣੀ, ਨਿੰਬੂ ਫੜ ਕੇ ਬੈਠੀ ਆਂ, ਤੈਨੂੰ ਮੈਂ ਕਦੋਂ ਦਾ ਪਾਣੀ ਮੰਗਿਆ।
ਉਹ ਮੰਮੀ, ਮੈਂ ਕਿਹਾ ਨਿੰਬੂ ਪਾਣੀ ਬਣਾ ਕੇ ਦਿੰਦੀ ਆ, ਗਰਮੀ ਜੋ ਆਈ ਆ ਉਹ।
ਜਦੋਂ ਚੱਲ ਜਾਏਗੀ ਤੇ ਫੇਰ ਬਣਾ ਕੇ ਪਿਆਲੀ। ਹੈਂ, ਅੱਜ ਤੇ ਤੈਨੂੰ ਮੈਂ ਆਵਾਜ਼ ਦਿੱਤੀ ਆ।
ਦੀਦੀ, ਮੈਂ ਅੱਠ ਹੀ ਕੀਤੀਆਂ ਵਾ।
ਤੇ ਕੰਮ ਕੁਮ ਕੀ ਕਰਦੀ ਹੁੰਨੀ?
ਕੰਮ ਦੀਦੀ ਇਹੋ ਹੀ ਡੰਗਰਾਂ ਡੁੰਗਰਾਂ ਦਾ ਕਰ ਲੈਂਦੀ, ਧਾਰਾਂ ਧੁਰਾਂ ਚੋ ਲੈਂਦੀ ਆ ਤੇ ਬਾਕੀ ਘਰ ਦਾ ਰੋਟੀ ਪਾਣੀ ਦਾ ਕਰ ਲਈਦਾ ਵਾ, ਇਹੋ ਹੀ ਆ ਕੰਮ।